ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਭੈਣ ਜੀ ਆਪਣਾ?
ਜਸਜੀਤ ਕੌਰ।
ਇਹ ਕਿਹੜੇ ਪਿੰਡ ਤੋਂ ਆਏ?
ਭੰਮ ਤੋਂ।
ਕੀ ਸਮੱਸਿਆ ਕੀ ਸੀ?
ਮਾਤਾ ਜੀ ਦੀ ਸਾਡਿਆਂ ਦੀ ਚੂਲੇ ਦੀ ਤੇ ਡਿਸਕ ਦੀ ਪ੍ਰੋਬਲਮ ਸੀ।
ਅੱਛਾ, ਕਿੰਨੇ ਸਾਲਾਂ ਤੋਂ?
ਸਾਲ ਡੇਢ ਸਾਲ ਤੋਂ।
ਸਾਲ ਡੇਢ ਸਾਲ ਤੋਂ।
ਹਾਂਜੀ।
ਤੇ ਪਹਿਲਾਂ ਦਵਾਈ ਕਿੱਥੋਂ ਖਾਧੀ ਤੁਸੀਂ ਪਹਿਲਾਂ?
ਪਹਿਲਾਂ ਹੁਸ਼ਿਆਰਪੁਰ ਤੋਂ ਵੀ, ਜਲੰਧਰ ਤੋਂ ਵੀ, ਫਗਵਾੜੇ ਤੋਂ ਵੀ। ਤੇ ਪਿੰਡ ਤੋਂ ਤਾਂ ਰੋਜ਼ ਡੇਲੀ ਦਾ ਹੀ ਇੰਜੈਕਸ਼ਨ ਲਵਾਉਣੇ, ਦਵਾਈ ਲੈਣੀ।
ਅੱਛਾ, ਠੀਕ ਹੈ।
ਹਾਂਜੀ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਇੱਥੇ ਹੁਣ ਤੁਸੀਂ ਗੁਰੂ ਨਾਨਕ ਚੈਸਟ ਡਿਫੈਂਸ ਬੋਡੀ ਨੂੜ ਪਹੁੰਚੇ ਆ?
ਹਾਂਜੀ।
ਕਿੰਨੀ ਵਾਰੀ ਆਏ ਆ?
ਅਸੀਂ ਆ ਗਏ ਅੱਠ ਨੌ ਵਾਰੀ ਆ ਗਏ ਹਾਂ।
ਅੱਠ ਨੌ ਵਾਰੀ ਆ ਗਏ ਨਾ?
ਹਾਂਜੀ ਹਾਂਜੀ।
ਤੇ ਤੁਹਾਨੂੰ ਕਿੰਨਾ ਆਰਾਮ ਆ ਗਿਆ?
ਜ਼ਿਆਦਾ।
ਹਾਂਜੀ, ਸੌ ਚੋਂ ਕਿੰਨੇ ਪਰਸੈਂਟ ਆਰਾਮ ਆ ਗਿਆ? ਸੌ ਚੋਂ?
ਸੱਤਰ ਪਰਸੈਂਟ ਤਾਂ ਹੈ ਫਰਕ।
ਸੱਤਰ ਪਰਸੈਂਟ ਆਰਾਮ ਆ ਗਿਆ।
ਉੱਠੇ ਹੀ ਨਹੀਂ ਸੀ ਹੁੰਦਾ, ਤੁਰੇ ਹੀ ਨਹੀਂ ਹੁੰਦਾ ਸੀ ਇਹਨਾਂ ਤੋਂ ਬਿਲਕੁਲ ਵੀ।
ਅੱਛਾ ਜੀ।
ਹਾਂਜੀ, ਹਾਂ ਤਾਂ।
ਤੁਸੀਂ ਚੈੱਕ ਕਰਾਇਆ, ਡਾਕਟਰ ਨੇ ਦੱਸਿਆ ਕੁਝ ਕੀ ਕੀ ਚੂਲਾ ਚੇਂਜ ਕਰਨਾ ਜਾਂ ਕੁਝ?
ਚੂਲਾ ਚੇਂਜ ਕਰਨੇ ਨੂੰ ਨਹੀਂ ਕਿਹਾ ਸੀਗਾ।
ਚੂਲਾ ਚੇਂਜ ਕਰਨ ਵਾਸਤੇ ਕਿਹਾ ਸੀ ਨਾ?
ਹਾਂਜੀ ਹਾਂਜੀ ਤੇ ਉਹ ਕਹਿੰਦੇ ਸੀ ਆ ਜਿਹੜੀ ਮਣਕੇ ਆ, ਰੀੜ੍ਹ ਦੀ ਹੱਡੀ ਬਿਲਕੁਲ ਖਰਾਬ ਹੋ ਚੁੱਕੀ ਆ।
ਤੇ- ਓਕੇ, ਠੀਕ ਹੈ ਜੀ।
ਤੇ ਹੁਣ ਇਹ ਨਹੀਂ ਤਾਂ ਏਦਾਂ ਹੀ ਬਸ ਸੈੱਟ ਕੀਤਾ ਤਾਂ ਠੀਕ ਆ, ਤੁਰਦੇ ਫਿਰਦੇ ਆ।
ਤੁਰਦੇ ਫਿਰਦੇ ਅੱਗੇ ਨਾਲੋਂ ਕਾਫੀ ਫਰਕ ਹੋਣਾ।
ਹਾਂਜੀ ਹਾਂਜੀ।
ਠੀਕ, ਧੰਨਵਾਦ ਜੀ।
ਧੰਨਵਾਦ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।